ਹੈਲੋ YouTube, ਸਵਾਗਤ ਆ ਮੇਰੇ ਚੈਨਲ ਵਿੱਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋਣੇ ਆ। ਗਾਇਸ, ਮੈਂ ਆਈ ਸੀ ਜੋਬ ਤੋਂ, ਅਸੀਂ ਆਏ ਜੋਬ ਤੋਂ ਦੋਨੇ ਜਾਣੇ, ਤਾਂ ਉਸ ਤੋਂ ਬਾਅਦ ਮੈਂ ਰਸਤੇ ਵਿੱਚ ਲਈ ਸਬਜ਼ੀ। ਸਬਜ਼ੀ ਵਿੱਚ ਸਾਗ ਪਿਆ ਹੋਇਆ ਸੀਗਾ ਅਤੇ ਮੇਥੀ ਪਈ ਹੋਈ ਸੀਗੀ, ਅਤੇ ਮੈਂ ਸਿਰਫ ਧਨੀਆ ਅਤੇ ਆਪਣਾ ਅਦਰਕ ਟਮਾਟਰ ਲਿਆ। ਅਤੇ ਪਹਿਲਾਂ ਵੀ ਟੋਕਰੀ ਦੇ ਵਿੱਚ ਜਿਵੇਂ ਕਿ ਮਿਰਚਾਂ ਵਗੈਰਾ ਸਭ ਕੁਛ ਪਿਆ ਹੋਇਆ ਸੀ, ਪਰ ਫਿਰ ਮੈਂ ਹੋਰ ਲੈ ਆਈ, ਹੈ ਨਾ। ਤਾਂ ਥੋੜ੍ਹਾ ਜਿਹਾ ਲਸਣ ਸੀਗਾ। ਅਤੇ ਉਸ ਤੋਂ ਬਾਅਦ ਗਾਇਸ, ਅੱਜ ਸਾਗ ਨੂੰ ਲਾਉਣਾ ਸੀ ਤੜਕਾ। ਦੇਖ ਸਕਦੇ ਹੋ ਤੁਸੀਂ, ਕੰਮ ਤੋਂ ਆਉਣ ਸਾਰ ਹੀ ਇੰਨੇ ਸਾਰੇ ਖਿਲਾਰੇ ਸੀ, ਮੈਨੂੰ ਸਭ ਚੱਕਣੇ ਪਏ, ਹੈ ਨਾ। ਕੁਛ ਕੁਛ ਚੀਜ਼ਾਂ ਖਤਮ ਹੋਈਆਂ ਪਈਆਂ ਸੀ ਨਿੱਕੀਆਂ ਨਿੱਕੀਆਂ, ਜੋ ਕਿ ਲੈ ਕੇ ਆਂਦੀਆਂ, ਜਿੱਦਾਂ ਕਿ ਪੱਤੀ, ਇਲਾਇਚੀ, ਲੌਂਗ, ਆਪਣਾ ਘਿਓ, ਹੈ ਨਾ। ਇਹ ਚੀਜ਼ਾਂ ਮੁੱਕੀਆਂ ਹੋਈਆਂ ਸੀ। ਮੈਨੂੰ ਇੱਦਾਂ ਪਸੰਦ ਨਹੀਂ ਹੈਗਾ ਇੱਕ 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 ਚੀਜ਼ ਲੈਣਾ। ਮੈਨੂੰ ਇੱਦਾਂ ਹੈ ਕਿ ਜਿਹੜਾ ਰਾਸ਼ਨ ਵਾਲਾ ਸਮਾਨ ਹੁੰਦਾ ਨਾ, ਇਕੱਠਾ ਹੀ ਹੋਵੇ। ਤਾਂ ਉਹਦੇ ਲਈ ਮਤਲਬ ਕਿ ਮੈਂ ਸਾਰਾ ਸਮਾਨ ਹਜੇ ਤੱਕ ਲੈਣਾ ਹੈਗਾ, ਯਾਨੀ ਕਿ ਇਕੱਠਾ ਹੀ ਲੈ ਕੇ ਆਉਂਗੀ, ਬਟ ਫਿਰ ਵੀ ਨਿੱਕੀ ਮੋਟੀ ਚੀਜ਼ ਖਤਮ ਹੋ ਜਾਂਦੀ ਅਤੇ ਲਿਆਉਣੀ ਪੈਂਦੀ ਹੈ। ਇੱਧਰ ਦੇਖ ਸਕਦੇ ਹੋ, ਅਚਾਰ ਸੀਗਾ ਅਤੇ ਅਚਾਰ ਕਿੰਨੇ ਟਾਈਮ ਬਾਅਦ ਦੇਖਣ ਨੂੰ ਮਿਲਿਆ ਗਾਇਸ। ਫਟਾਫਟ ਆਪਾਂ ਕੱਢੇ ਘਿਓ। ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਮੇਰੀ ਹੈਲਪ ਕਰੋ, ਇਹ ਹੈਲਪ ਕਰ ਰਹੇ ਸੀਗੇ। ਤਾਂ ਫਿਲਹਾਲ ਨਾ ਇੱਕ ਛੋਟਾ ਜਿਹਾ ਟੇਬਲ ਆ, ਉਹਦੇ ਉੱਪਰ ਮੇਰਾ ਸਾਰਾ ਰਸੋਈ ਦਾ ਸਮਾਨ ਮੈਂ ਆਪਣਾ ਸੈੱਟ ਕੀਤਾ ਹੋਇਆ। ਇੱਧਰ ਸੀ ਪਿੰਨੀਆਂ ਘਰ ਦੀਆਂ ਬਣੀਆਂ ਹੋਈਆਂ, ਹੈ ਨਾ। ਉਸ ਤੋਂ ਬਾਅਦ ਗਾਇਸ, ਤੁਸੀਂ ਦੇਖ ਸਕਦੇ ਆ ਇੱਥੇ ਘਿਓ ਸੀਗਾ, ਹੈ ਨਾ, ਅਤੇ ਇਹਨੂੰ ਫਟਾਫਟ ਕੱਢ ਰਹੀ ਸੀ। ਘਿਓ ਜ਼ਿਆਦਾਤਰ ਹੁਣ ਸਿਆਲਾਂ 'ਚ ਯੂਜ਼ ਹੋਇਆ ਕਰੇਗਾ, ਜਿਵੇਂ ਮਿੱਸੇ ਪਰਾਂਠੇ ਬਣਾਉਣਾ, ਚੋਪੜਨਾ, ਹੈ ਨਾ, ਉਸ ਕਰਕੇ। ਤਾਂ ਵੈਸੇ ਮੈਨੂੰ ਜ਼ਿਆਦਾਤਰ ਪਸੰਦ ਨਹੀਂ ਸੀਗਾ, ਬਟ ਹੁਣ ਬਹੁਤ ਪਸੰਦ ਆ ਰੋਟੀ ਚੋਪੜੀ ਹੋਈ ਖਾਣੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਗਾਈਜ਼, ਇੱਧਰ ਮੇਰੀਆਂ ਪਿੰਨੀਆਂ ਪਿੰਨੀਆਂ ਬਹੁਤ ਘੱਟ ਗਈਆਂ, ਕਿਉਂਕਿ ਮੈਂ ਅੱਧੀਆਂ ਗੁਆਂਢੀਆਂ ਨੂੰ ਦੇ ਦਿੱਤੀਆਂ, ਪਰ ਮੈਂ ਵੰਡਣ ਲੱਗ ਜਾਂਦੀ ਹਾਂ ਨਾ, ਚਲੋ ਕੋਈ ਨਹੀਂ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਈਜ਼, ਇੱਧਰ ਦੁੱਧ ਸੀਗਾ। ਦੁੱਧ ਆਪਣਾ ਮੈਂ ਪਾਇਆ, ਥੋੜ੍ਹਾ ਜਿਹਾ ਬਚਾ ਕੇ ਰੱਖਣਾ ਸੀ ਸੁਬਾਹ ਵਾਸਤੇ, ਕਿਉਂਕਿ ਦੁੱਧ ਥੋੜ੍ਹਾ ਸੀਗਾ। ਤਾਂ ਵੈਸੇ ਇੱਕ ਗੱਲ ਆ ਯਾਰ, ਆਪਣਾ ਨਾ ਘਰ ਦੇ ਦੁੱਧ ਵਰਗੀ ਰੀਸ। ਸੋ ਹੇ ਗਾਇਸ, ਉਸ ਤੋਂ ਬਾਅਦ ਮੈਂ ਫਟਾਫਟ ਬਣਾਈ ਚਾਹ ਅਦਰਕ ਵਾਲੀ। ਉਸ ਤੋਂ ਬਾਅਦ ਮੈਂ ਕੀ ਕੀਤਾ, ਗਰਮ ਕੈਟਲ ਦੇ ਵਿੱਚ ਉਸ ਨੂੰ ਪੁਣਿਆ, ਕਿਉਂਕਿ ਰੱਖ ਦਿੱਤਾ। ਅਤੇ ਗਾਇਸ, ਕੁਛ ਮੇਰੇ ਬਰਤਨ ਮੈਂ ਬਾਅਦ ਵਿੱਚ ਲਿਆਂਦੇ ਸੀਗੇ ਆਪਣੇ, ਹੈ ਨਾ, ਜਿੱਦਾਂ ਕੈਟਲ, ਹੋਰ ਬਹੁਤ ਭਾਂਡੇ ਆ, ਸ਼ੇਅਰ ਕਰੂੰਗੀ, ਕਿਉਂਕਿ ਮੇਰਾ ਨਾ ਰੂਮ ਦੇ ਵਿੱਚ ਹੀ ਹੈ ਸਾਰਾ ਸੈਟਅਪ, ਟੇਬਲ ਹੈ, ਉਹਦੇ ਵਿੱਚ ਆਪਣਾ ਕਿਚਨ ਦਾ ਸਮਾਨ ਸਾਰਾ ਰਸੋਈ ਦਾ ਇੱਕ ਸਾਈਡ 'ਤੇ ਰੱਖਿਆ ਹੋਇਆ ਆ। ਅਤੇ ਆਪਣਾ ਹਜੇ ਸਫਾਈ ਕਰਨ ਵਾਲੀ ਹੈ, ਟਾਈਮ ਨਹੀਂ ਮਿਲਦਾ, ਕਿਉਂਕਿ ਦੋ ਛੁੱਟੀਆਂ ਸੀ ਮੇਰੀਆਂ, ਦੋ ਛੁੱਟੀਆਂ ਦੇ ਵਿੱਚ ਮੈਂ ਬਿਜ਼ੀ ਰਹੀ ਆਪਣਾ। ਹੁਣ ਅਗਲੀ ਛੁੱਟੀ 'ਤੇ ਹੋ ਸਕਦਾ ਮੈਂ ਘਰ ਦੀ ਸਫਾਈ ਹੀ ਕਰਾਂ। ਪਿੱਛੇ ਤੁਸੀਂ ਕੱਪੜੇ ਦੇਖ ਸਕਦੇ ਹੋ, ਸਾਰੇ ਧੋਣ ਵਾਲੇ ਹੋਏ ਪਏ, ਸ਼ੂਜ਼ ਵਾਸ਼ ਕਰਨ ਵਾਲੇ ਹੋਏ ਪਏ, ਬਹੁਤ ਕੰਮ ਹੈ ਜਿਹੜਾ ਕਿ ਹਜੇ ਘਰ ਦਾ ਕਰਨ ਵਾਲਾ ਹੈਗਾ ਆ, ਛੁੱਟੀ ਵਾਲੇ ਦਿਨ ਕਰੂੰਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਰਾਤ ਨੂੰ ਥੋੜ੍ਹੀ ਥੋੜ੍ਹੀ ਬਣਾਈ ਚਾਹ ਪੀਣ ਨੂੰ, ਕੈਟਲ ਵਿੱਚ ਰੱਖ ਦਿੱਤੀ, ਕਿਉਂਕਿ ਆਟਾ ਗੁੰਦਣਾ, ਹੋਰ ਬਹੁਤ ਕੰਮ ਕਰਨੇ ਆ, ਉਹਨੇ ਨੂੰ ਠਰ ਜਾਣੀ ਸੀਗੀ। ਤਾਂ ਮੈਂ ਕੀ ਕੀਤਾ, ਫਟਾਫਟ ਆਟਾ ਗੁੰਨਿਆ। ਹੁਣ ਇੱਥੇ ਆਟਾ ਗੁੰਨੂੰਗੀ ਮੈਂ। ਆਟਾ ਗੁੰਨਣ ਤੋਂ ਬਾਅਦ ਰੋਟੀਆਂ ਪਕਾਉਂਗੀ। ਉਹ ਸੱਚ, ਟਮਾਟਰ ਅਦਰਕ ਮੈਂ ਤਾਂ ਲਿਆ ਸੀ ਕਿਉਂਕਿ ਸਾਗ ਨੂੰ ਲਾਉਣਾ ਸੀ ਤੜਕਾ, ਕਿਉਂਕਿ ਮੈਨੂੰ ਇੱਦਾਂ ਇਹ ਚੀਜ਼ਾਂ ਵਧੀਆ ਹੋਣ। <laughs> ਸਾਗ ਦੇ ਤੜਕੇ ਜਦੋਂ ਮੈਂ ਲਾਉਣ ਲੱਗੀ ਤੁਹਾਨੂੰ ਦਿਖਾਉਂਗੀ, ਵੇਟ ਕਰੋ।
ਤੁਸੀਂ ਕੁਛ ਨੋਟਿਸ ਕਰਿਓ, ਠੀਕ ਆ, ਤੇ ਐਂਡ ਕਮੈਂਟ ਵਿੱਚ ਜ਼ਰੂਰ ਦੱਸਿਓ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਮੈਂ ਗੁੰਨਿਆ ਆਟਾ, ਕਿਉਂਕਿ ਸਾਰਾ ਕੰਮ ਮੈਨੂੰ ਕਰਕੇ ਹੀ ਸੌਣਾ ਪੈਂਦਾ ਹੈ, ਕਿਉਂਕਿ ਸੁਬਾਹ ਕੰਮ 'ਤੇ ਵੀ ਜਾਣਾ ਹੁੰਦਾ, ਕਈ ਵਾਰੀ ਸੁਬਾਹ ਕਰਨਾ ਪੈਂਦਾ ਲੇਟ ਕੰਮ 'ਤੇ, ਮਤਲਬ ਬਹੁਤ ਨਾ ਬਹੁਤ ਪਾਸੇ ਧਿਆਨ ਦੇਣਾ ਪੈਂਦਾ। ਇੱਧਰ ਤੁਸੀਂ ਦੇਖ ਸਕਦੇ ਹੋ ਫਟਾਫਟ ਆਟਾ ਮੈਂ ਗੁੰਨ ਲਿਆ, ਇੱਕ ਸਾਈਡ 'ਤੇ ਸਾਰਾ ਰੋਟੀ ਦਾ ਸਮਾਨ ਰੈਡੀ ਕਰ ਲਿਆ ਅਤੇ ਇੱਕ ਸਾਈਡ 'ਤੇ ਇੱਧਰ ਹਸਬੈਂਡ ਮੇਰੇ ਬਣਾ ਰਹੇ ਸੀਗੇ ਅੰਡੇ ਆਮਲੇਟ ਬਣਾ ਰਹੇ ਸੀਗੇ, ਦੇਖ ਸਕਦੇ ਹੋ। ਮੈਨੂੰ ਦੱਸ ਰਹੇ ਸੀ ਇੱਦਾਂ ਨਹੀਂ ਇੱਦਾਂ, ਇੱਦਾਂ ਨਹੀਂ ਇੱਦਾਂ ਬਣਦਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਹੁਤ ਯਮੀ ਬਣਾਇਆ ਸੀ ਇਹਨਾਂ ਨੇ। ਛੋਟੀ ਜਿਹੀ ਕੜਾਹੀ ਦੇ ਵਿੱਚ ਬਣਾਇਆ ਸੀਗਾ ਅਤੇ ਉਹਦੇ ਵਿੱਚ ਹੀ ਮਤਲਬ ਕਿ ਅਸੀਂ ਸਬਜ਼ੀ ਵਗੈਰਾ ਗਰਮ ਕੀਤੀ ਹੈ ਨਾ, ਇੱਧਰ ਇਹ ਬਣਾ ਰਹੇ ਸੀ, ਬਟ ਬਹੁਤ ਟੇਸਟੀ ਬਣਿਆ ਸੀਗਾ। ਅਤੇ ਕੁਛ ਇੱਦਾਂ ਦਾ ਸੀ, ਦੇਖ ਸਕਦੇ ਹੋ, ਇੱਦਾਂ ਲੱਗ ਰਿਹਾ ਨਾ ਜਿੱਦਾਂ ਪੀਜ਼ਾ ਹੁੰਦਾ, ਬਹੁਤ ਹੀ ਜ਼ਿਆਦਾ ਵਧੀਆ ਸੀ। ਉਸ ਤੋਂ ਬਾਅਦ ਮੈਂ ਸੌਸ ਨਾਲ ਇਹਨਾਂ ਦਾ ਨਾਮ ਲਿਖ ਰਹੀ ਸੀ, ਆਪਣਾ ਨਾਮ ਲਿਖ ਰਹੀ ਸੀ। ਮੈਂ ਕਿਹਾ ਫਟਾਫਟ ਖਾ ਕੇ ਨਾ ਰੋਟੀ ਬਣਾਉਣੀ ਹੈ ਅਤੇ ਮੈਨੂੰ ਨੀਂਦ ਬਹੁਤ ਆ ਰਹੀ ਸੀ, ਥੱਕੀ ਹੋਈ ਸੀ, ਇੱਕ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਹੈਗੀ ਸੀਗੀ ਮੇਰੀ। ਉਸ ਤੋਂ ਬਾਅਦ ਦੇਖ ਸਕਦੇ ਹੋ ਮੈਂ ਇਹਨਾਂ ਦਾ ਨਾਮ ਲਿਖਿਆ, ਐਂਡ ਵਿੱਚ ਹੀ ਮੈਂ ਆਪਣਾ ਨਾਮ ਲਿਖਿਆ ਅਤੇ ਫਟਾਫਟ ਅਸੀਂ ਖਾ ਪੀ ਕੇ ਆਪਣਾ ਉਸ ਤੋਂ ਬਾਅਦ ਕੀਤੀ ਰੋਟੀ ਦੀ ਤਿਆਰੀ। ਐਂਡ ਗਾਇਸ ਨਾਈਟ the time ਸੀ, ਬਹੁਤ ਲੇਟ ਹੋ ਗਏ ਸੀ। ਤਕਰੀਬਨ ਰੋਜ਼ ਦਾ ਹੀ ਟਾਈਮ ਹੈ 1:30, 2:30 ਵਜੇ, ਚਾਹੇ 12, 1 ਵਜੇ ਸੌਣ ਦਾ, ਹੈ ਨਾ। ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਟੇਸਟੀ ਸੀਗਾ। ਐਂਡ ਗਾਇਜ਼ ਮੈਂ ਖਾ ਕੇ ਦੇਖ ਰਹੀ ਸੀ, ਇੰਨਾ ਸਵਾਦ ਸੀ ਨਾ, ਬਹੁਤ ਵਧੀਆ ਸੀਗਾ। ਹਜੇ ਕੰਮ ਤੋਂ ਆਏ ਹੀ ਸੀ, ਉੱਦਾਂ ਹੀ ਖਾਣਾ ਵਗੈਰਾ ਬਣਾਉਣ ਲੱਗ ਪਏ ਅਤੇ ਕਿਉਂਕਿ ਕਰਨਾ ਵੀ ਖੁਦ ਨੂੰ ਹੀ ਪੈਣਾ, ਕਰਕੇ ਹੀ ਜਾਣਾ ਪੈਂਦਾ, ਆਣ ਕੇ ਵੀ ਕਰਨਾ ਹੀ ਪੈਂਦਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਗਾਇਜ਼ ਆਪਣਾ ਮੈਂ ਪਿਆਜ਼, ਟਮਾਟਰ ਅਤੇ ਲਸਣ, ਅਦਰਕ ਅਤੇ ਮਿਰਚਾਂ, ਸੋਰੀ ਧਨੀਆ ਅਤੇ ਮਿਰਚਾਂ ਨੂੰ ਮਤਲਬ ਅੱਛੀ ਤਰ੍ਹਾਂ ਕੱਟ ਕਰਕੇ ਨਾ ਇੱਥੇ ਮੈਂ ਲਾਉਣਾ ਸੀ ਸਾਗ ਨੂੰ ਤੜਕਾ। ਤਾਂ ਥੋੜ੍ਹਾ ਜਿਹਾ ਮੈਂ ਤੇਲ ਪਾਇਆ ਹੈ ਨਾ। ਆਇਲ ਪਾਉਣ ਤੋਂ ਬਾਅਦ ਜਿੰਨਾ ਵੀ ਆਪਣਾ ਵੈਜੀਟੇਬਲਸ ਕੱਟ ਕੀਤੇ ਸੀ ਉਹਨਾਂ ਸਾਰਿਆਂ ਨੂੰ ਪਕਾ ਕੇ ਵਿੱਚ ਸਾਗ ਪਾ ਦੂੰਗੀ। ਸਾਗ ਤੁਸੀਂ ਸਾਈਡ 'ਤੇ ਦੇਖ ਸਕਦੇ ਆ, ਮਤਲਬ ਕਿ ਇਹਦੇ ਨਾਲ ਆਰਾਮ ਨਾਲ 2 ਦਿਨ ਨਿਕਲ ਜਾਣੇ ਸੀਗੇ। ਪਰ ਸਾਗ ਜ਼ਿਆਦਾਤਰ ਮੈਨੂੰ ਇੰਨਾ ਪਸੰਦ ਨਹੀਂ, ਪਰ ਜਦੋਂ ਆਪਦੀ ਚੀਜ਼ ਹੋਵੇ ਨਾ ਬਹੁਤ ਵਧੀਆ ਲੱਗਦੀ ਆ। ਤਾਂ ਉਸ ਤੋਂ ਬਾਅਦ ਮੈਂ ਸਾਗ ਨੂੰ ਤੜਕਾ ਲਾਉਣ ਦੇ ਲਈ ਸਾਰਾ ਵੈਜੀਟੇਬਲਸ ਨੂੰ ਵਿੱਚ ਪਾਇਆ। ਇੱਥੇ ਮੈਂ ਕਹਿ ਰਹੀ ਸੀ ਕੁਛ ਨੋਟਿਸ ਕੀਤਾ ਤੁਸੀਂ, ਕਿਉਂਕਿ ਜਿਹੜਾ ਲਸਣ ਸੀ ਨਾ ਉਹ ਮੈਂ ਕੱਟਿਆ ਨਹੀਂ ਹੈਗਾ ਗਾ, ਉਹ ਉੱਦਾਂ ਹੀ ਪੈ ਗਿਆ ਲਸਣ, ਹੈ ਨਾ, ਮੈਨੂੰ ਬਾਅਦ 'ਚ ਆਇਆ ਯਾਦ। ਗਾਇਜ਼ ਇਹ ਚੀਜ਼ ਤਾਂ ਮੈਂ ਦੱਸ ਦਿੱਤੀ ਹੈ ਕਿ ਲਸਣ ਮੈਂ ਉੱਦਾਂ ਹੀ ਪਾ ਦਿੱਤਾ ਆ, ਬਟ ਇੱਕ ਚੀਜ਼ ਹੋਰ ਨੋਟਿਸ ਕੀਤੀ ਹੈ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ ਕਮੈਂਟ 'ਚ ਜ਼ਰੂਰ ਦੱਸਿਓ। ਐਂਡ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਤੜਕਾ ਤੁੜਕਾ ਲਾਉਣ ਤੋਂ ਬਾਅਦ ਪਕਾਉਣੀਆਂ ਸੀ ਰੋਟੀਆਂ, ਕਿਉਂਕਿ ਰਾਤ ਆਈਆਂ ਸੀ ਮੱਕੀਆਂ ਦੀਆਂ ਰੋਟੀਆਂ। ਮੱਕੀਆਂ ਦੀਆਂ ਤਾਂ ਖਾ ਲਈਆਂ ਸੀ ਅਸੀਂ, ਬਟ ਹੁਣ ਤਾਂ ਆਟੇ ਦੀ ਪਕਾਉਣੀ ਪੈਣੀ ਆ, ਕਿਉਂਕਿ ਮੱਕੀ ਦਾ ਆਟਾ ਹਜੇ ਹੈ ਨਹੀਂ, ਬਾਜਰੇ ਦਾ ਆਟਾ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਤੜਕਾ ਤੁੜਕਾ ਲਾਉਣ ਤੋਂ ਬਾਅਦ ਮੈਂ ਨਾ ਸਾਗ ਪਾਉਣ ਦੀ ਕੋਸ਼ਿਸ਼ ਕੀਤੀ। ਇਹ ਕਹਿ ਰਹੇ ਸੀ ਥੋੜ੍ਹਾ ਜਿਹਾ ਨਾ ਇਹਨਾਂ ਨੂੰ ਲੂਣ ਮਸਾਲਾ ਤੇਜ਼ ਪਸੰਦ ਹੈ, ਤਾਂ ਮੈਂ ਕਿਹਾ ਚਲੋ ਠੀਕ ਹੈ ਜੀ, ਆਪਾਂ ਤੇਜ਼ ਪਾ ਲੈਂਦੇ ਹਾਂ, ਪਰ ਮੈਨੂੰ ਪਚਦਾ ਨਹੀਂ ਜ਼ਿਆਦਾ ਤੇਜ਼ ਮਸਾਲਾ ਜਿਹਦੇ 'ਚ ਹੁੰਦਾ ਨਾ, ਜਿਹੜੀ ਚੀਜ਼ ਮੈਨੂੰ ਪਚਦਾ ਨਹੀਂ, ਖਾਸ ਕਰਕੇ ਲੂਣ ਵਾਲੀ ਚੀਜ਼ ਜਿਹੜੀ ਹੋਵੇ, ਤਾਂ ਮੈਂ ਨਮਕ ਵਗੈਰਾ ਪਾਉਣਾ ਘੱਟ ਪਸੰਦ ਕਰਦੀ ਹਾਂ, ਬਟ ਇਹਨਾਂ ਨੂੰ ਜ਼ਿਆਦਾ ਪਸੰਦ ਹੈ। ਤਾਂ ਫਿਰ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਹਾਂ, ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਨਾ, ਮੈਨੂੰ ਕੱਢ ਲੈਣ ਦਿਆ ਕਰੋ, ਤੁਸੀਂ ਆਪਦੀ ਚੀਜ਼ 'ਚ ਨਮਕ ਪਾ ਲਿਆ ਕਰੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਈਜ਼, ਫਟਫਟ ਫਟਫਟ ਫਟਾਫਟ ਆਪਾਂ ਇੱਧਰ ਦੇਖ ਸਕਦੇ ਹੋ, ਮੈਂ ਚਮਚੇ ਨਾਲ ਦਿਖਾ ਰਹੀ ਸੀ ਕਿ ਯਾਰ ਮੈਂ ਲਸਣ ਤਾਂ ਨਹੀਂ ਕੀਤਾ ਨਾ, ਇਹਨੂੰ ਕੁੱਟਿਆ ਸੀਗਾ ਦੋਰੀ ਦੇ ਵਿੱਚ, ਦੋਰੀ ਹੈ ਨਹੀਂ ਸੀ ਹਜੇ ਤੱਕ ਮੇਰੇ ਕੋਲ, ਹੈ ਨਾ। ਹਜੇ ਬਹੁਤ ਇੱਦਾਂ ਦੀਆਂ ਚੀਜ਼ਾਂ ਜੋ ਲੈਣੀਆਂ ਹੌਲੀ ਹੌਲੀ ਕਰਕੇ। ਅਤੇ ਉਸ ਤੋਂ ਬਾਅਦ ਨਾ ਮੈਂ ਚਲੋ ਕਾਚੂ ਨਾਲ ਵੀ ਬੰਦਾ ਕੱਟ ਲੈਂਦਾ, ਨਿੱਕੇ ਨਿੱਕੇ ਪੀਸ ਕਰ ਲੈਂਦਾ ਨਾ, ਤਾਂ ਉਹ ਵੀ ਨਹੀਂ ਮੈਂ ਕੀਤਾ ਸੀਗਾ। ਅਤੇ ਚਲੋ ਜੀ, ਇੱਧਰ ਤੁਸੀਂ ਸਾਗ ਦੇਖ ਸਕਦੇ ਹੋ। ਸਾਗ ਮੈਂ ਰਾਤ ਫਰਿੱਜ ਦੇ ਵਿੱਚ ਰੱਖਿਆ ਸੀਗਾ। ਉਸ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਨੂੰ ਤੜਕਾ ਲਾਉਂਗੀ, ਬਟ ਤੜਕਾ ਬਹੁਤ ਵਧੀਆ ਸਾਗ ਬਣਿਆ ਸੀਗਾ। ਅਤੇ ਆਪਣਾ ਜ਼ਿਆਦਾ ਨਹੀਂ ਰੋਟੀਆਂ, ਬਸ 6-7 ਫੁਲਕੇ ਪਕਾਉਣੇ ਸੀਗੇ, ਤਾਂ ਮੈਂ ਆਪਣਾ ਰੋਟੀ ਬਣਾਉਣੀ ਸੀਗੀ। ਅਤੇ ਇੱਕ ਨਾ ਧੁੰਦ ਬਹੁਤ ਸੀ ਬਾਹਰ ਗਾਈਜ਼, ਠੰਡ ਬਹੁਤ ਹੋ ਗਈ ਆ ਹੈ ਨਾ ਹੁਣ, ਤਾਂ ਇਸ ਕਰਕੇ ਅੰਦਰ ਹੀ ਬਸ ਮੈਂ ਆਪਣਾ ਅੰਦਰ ਹੀ ਵਲੋਗ ਬਣਾ ਰਹੀ ਸੀ, ਕਿਉਂਕਿ ਬਾਹਰ ਬਹੁਤ ਜ਼ਿਆਦਾ ਹਨੇਰਾ ਸੀਗਾ। ਅਤੇ ਟਿਫਨ 'ਚ ਪਾ ਲਓ ਥੋੜ੍ਹਾ ਜਿਹਾ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਨਾਈਟ ਦਾ ਟਾਈਮ ਸੀਗਾ, ਮੈਂ ਆਪਣਾ ਨਾ ਓਨਲੀ ਫੋਰ ਵੀਡੀਓ ਸ਼ੂਟ ਕੀਤੀ। ਮੈਂ ਸੋਚਿਆ ਚਲੋ ਵੋਇਸ ਵਗੈਰਾ ਕਵਰ ਕਰ ਲੂੰਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਗ ਨੂੰ ਤੜਕਾ ਲੱਗ ਗਿਆ ਸੀ ਅਤੇ ਇੱਥੇ ਮੈਂ ਹੁਣ ਬਣਾਉਂਗੀ ਰੋਟੀ। ਇੱਧਰ ਮੈਂ ਇਹਨਾਂ ਤੋਂ ਪਾਣੀ ਮੰਗਿਆ ਸੀ, ਇਹਨਾਂ ਨੇ ਇੱਥੇ ਵੀ ਵਲੋਗ ਸ਼ੂਟ ਕਰ ਲਿਆ ਹੈ। ਓਏ ਕਾਕੇ, ਤੁਸੀਂ ਮੈਨੂੰ ਨਾ ਸੱਚੀ ਬਹੁਤ ਪਿਆਸ ਲੱਗੀ ਸੀ, ਇਹਨਾਂ ਨੇ ਮੈਨੂੰ ਦਿੱਤਾ ਪਾਣੀ। ਗਲਾ ਸੁੱਕਿਆ ਪਿਆ ਸੀਗਾ ਮੇਰਾ। ਪਾਣੀ ਪੀਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਫਟਾਫਟ ਰੋਟੀ ਬਣਾਉਣ ਦੀ ਕੋਸ਼ਿਸ਼ ਕੀਤੀ। ਲਓ ਜੀ, ਇੱਧਰ ਮੈਂ ਬਣਾ ਰਹੀ ਆ ਰੋਟੀਆਂ। ਰੋਟੀਆਂ ਸਾਡੀਆਂ 5, 6, 6, 7 ਇੰਨੀਆਂ ਹੀ ਹੁੰਦੀਆਂ ਆ, ਹੈ ਨਾ, ਕਿਉਂਕਿ ਅਸੀਂ ਰਾਤ ਨੂੰ ਬਹੁਤ ਘੱਟ ਖਾਂਦੇ ਹਾਂ ਅਤੇ ਸੁਬਾਹ ਜਿਵੇਂ ਨਾਸ਼ਤੇ ਦੇ ਵਿੱਚ ਦੋ ਦੋ ਪਰਾਂਠੇ ਹੋ ਗਏ, ਉਹ ਸੁਬਾਹ ਵੀ, ਬਾਕੀ ਕੰਮਾਂ ਵਿੱਚ ਜ਼ਿਆਦਾ ਟਾਈਮ, ਕਈ ਵਾਰੀ ਤਾਂ ਟਾਈਮ ਹੀ ਨਹੀਂ ਮਿਲਦਾ ਰੋਟੀ ਖਾਣ ਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਰੋਟੀ ਬਣਾਉਣਾ ਕੀਤੀ ਸਟਾਰਟ। ਚਾਹ ਮੇਰੀ ਕੈਟਲ ਵਿੱਚ ਬਣੀ ਹੋਈ ਸੀਗੀ। ਪਹਿਲਾਂ ਨਾ ਮੈਂ ਕੈਟਲ ਵਿੱਚ ਚਾਹ ਨਹੀਂ ਪਾਉਂਦੀ ਸੀਗੀ, ਜਦੋਂ ਮੇਰੇ ਕੋਲ ਸਮਾਨ ਨਹੀਂ ਹੁੰਦਾ ਸੀ, ਤਾਂ ਮੈਂ ਸਿਰਫ ਚਾਹ ਬਣਾ ਕੇ ਸਾਈਡ 'ਤੇ ਰੱਖਣੀ ਅਤੇ ਮੈਂ ਆਪਣਾ ਰੋਟੀਆਂ ਪਕਾਉਣ ਲੱਗ ਜਾਣੀਆਂ, ਤਾਂ ਚਾਹ ਉਹਨਾਂ ਨੂੰ ਠਰ ਜਾਂਦੀ ਸੀ। ਮੈਨੂੰ ਦੋ ਦੋ ਤਿੰਨ ਤਿੰਨ ਵਾਰੀ ਚਾਹ ਗਰਮ ਕਰਨੀ ਪੈਂਦੀ ਸੀਗੀ। ਪਰ ਫਿਲਹਾਲ ਹੌਲੀ ਹੌਲੀ ਕਰਕੇ ਸਾਰੀ ਚੀਜ਼ ਹੀ ਜਿੱਦਾਂ ਕਹਿੰਦੇ ਆ ਨਾ ਬਣ ਜਾਂਦੀ ਹੈਗੀ ਆ, ਤਾਂ ਉਸ ਤਰ੍ਹਾਂ ਹੋਇਆ। ਇੱਧਰ ਦੇਖ ਸਕਦੇ ਹੋ ਤੁਸੀਂ ਵੀਡੀਓ ਨੂੰ ਮੈਂ ਇੰਨਾ ਵੀ ਫਾਸਟ ਨਹੀਂ ਕੀਤਾ ਕਿ ਦੇਖਣ ਵਿੱਚ ਬੋਰਿੰਗ ਲੱਗੇ, ਹੈ ਨਾ। ਅਤੇ ਮੈਨੂੰ ਬਹੁਤ ਸਾਰੇ ਕੁਐਸਚਨਸ ਵਿੱਚ ਮੈਸੇਜ ਆਉਂਦੇ ਕਿ ਤੁਸੀਂ ਲੌਂਗ ਬਣਾਇਆ ਕਰੋ ਵਲੋਗ, ਹੈ ਨਾ। ਅਤੇ ਬਹੁਤ ਸਾਰੇ ਇਹ ਵੀ ਕਹਿੰਦੇ ਕਿ ਤੁਸੀਂ ਸ਼ੋਰਟ ਬਣਾਇਆ ਕਰੋ। ਕਈਆਂ ਨੂੰ ਕਈ ਬੋਰ ਹੋ ਜਾਂਦੇ, ਪਰ ਜਿਨ੍ਹਾਂ ਨੂੰ ਪਸੰਦ ਆ ਨਾ, ਜਿਨ੍ਹਾਂ ਨੂੰ ਦੇਖਣਾ ਪਸੰਦ ਆ, ਉਹ ਬਹੁਤ ਖੁਸ਼ ਹੋ ਕੇ ਦੇਖਦੇ ਆ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਸੋ ਹੇ ਗਾਇਜ਼, ਖਾਣਾ ਬਣ ਚੁੱਕਿਆ ਸੀ ਐਂਡ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਹਰੇਕ ਵਲੌਗ ਦੇਖ ਸਕੋ। ਇੱਧਰ ਨਿੱਕੇ ਨਿੱਕੇ ਪਾਉ ਸੀ, ਇਲਾਇਚੀ, ਆਪਣਾ ਲੌਂਗ ਪੱਤੀ ਸੀ। ਬਹੁਤ ਟੇਸਟੀ ਚਾਹ ਬਣਦੀ ਆ ਇਹ ਵਾਲੀ ਪੱਤੀ ਦੀ। ਗਾਇਜ਼, ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਇੱਧਰ ਹੱਬੀ ਨੇ ਸਾਰੇ ਕੀਤੇ ਮੇਰੇ ਕੱਪੜੇ ਤੈਅ, ਵਾਓ। ਓਕੇ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਐਂਡ ਜਿਹੜੇ ਨਿੱਕੇ ਨਿੱਕਾ ਸਮਾਨ ਲਿਆਂਦਾ ਸੀ, ਮੈਂ ਸਾਰਿਆਂ ਨੂੰ ਡੱਬੀਆਂ ਦੇ ਵਿੱਚ ਕੱਢ ਕੇ ਸੈੱਟ ਕਰ ਦਿੱਤਾ ਸੀ। ਬਟ ਇਹ ਤਾਂ ਵੈਸੇ ਮੈਂ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ, ਪਰ ਸਾਰਾ ਸਮਾਨ ਇਕੱਠਾ ਰਸੋਈ ਦਾ ਮੈਂ ਆਪਣਾ ਲੈ ਕੇ ਆਉਣਾ ਰਾਸ਼ਨ ਹਜੇ। ਤਾਂ ਫਿਲਹਾਲ ਤਾਂ ਸਾਰਾ ਹੀ ਪਿਆ ਹੋਇਆ, ਬਸ ਨਿੱਕੀਆਂ ਮੋਟੀਆਂ ਚੀਜ਼ਾਂ ਜਿਹੜੇ ਖਤਮ ਹੁੰਦੀਆਂ ਲੈ ਆਉਂਦੇ ਆ। ਉਸ ਤੋਂ ਬਾਅਦ ਇੱਧਰ ਚਾਹ ਬਣਾਈ, ਚਾਹ ਨੂੰ ਥੋੜ੍ਹੀ ਥੋੜ੍ਹੀ ਮਲਾਈ ਆ ਗਈ ਸੀ, ਚਲੋ ਕੋਈ ਨਾ, ਵੈਸੇ ਗਰਮ ਹੈ, ਠਰੀ ਨਹੀਂ ਹੈਗੀ ਸੀ। ਅਤੇ ਮਟਰ ਤਾਂ ਮੇਰੇ ਬਹੁਤ ਫੇਵਰੇਟ ਆ। ਉਸ ਤੋਂ ਬਾਅਦ ਖਾਧੇ ਨਾਲ ਮਟਰ। ਮੈਂ ਰੋਟੀ ਨਹੀਂ ਖਾਧੀ ਸੀਗੀ, ਮੈਂ ਬਸ ਮਟਰਾਂ ਦੇ ਨਾਲ ਚਾਹ ਪੀਤੀ, ਇਹਨਾਂ ਨੇ ਰੋਟੀ ਖਾਧੀ। ਮੈਨੂੰ ਭੁੱਖ ਹੈ ਨਹੀਂ ਸੀ ਕਿਉਂਕਿ ਮੈਂ ਬਰਗਰ ਸੈਂਡਵਿਚ, ਮਤਲਬ ਕਿ ਆਪਣਾ ਪੇਟ ਫੁੱਲ ਸੀਗਾ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗਾਈਜ਼, ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀ ਸਾਰੇ ਕੱਪੜੇ ਹਸਬੈਂਡ ਨੇ ਤੈਅ ਕਰਤੇ ਅਤੇ ਸਾਈਡ 'ਤੇ ਮੇਰਾ ਮੇਕਅਪ ਸੀਗਾ। ਓਕੇ ਜੀ, ਮਿਲਦੇ ਹਾਂ ਨੈਕਸਟ ਵਲੋਗ 'ਚ।